ਸੰਸਥਾਵਾਂ ਵੱਲੋਂ, ਜਥੇਬੰਦੀਆਂ ਵੱਲੋਂ ਵੋਟ ਦਿੱਤੀਆਂ ਹੋਈਆਂ ਨੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੀ ਖਾਤਰ ਜਾਂ ਲੋਕਾਂ ਨੂੰ ਕੱਢਣ ਦੀ ਖਾਤਰ, ਉਹ ਵੋਟਾਂ ਦੇ ਵਿੱਚ ਜਿਹੜੇ ਮੰਤਰੀ ਆ ਰਹੇ ਨੇ, ਉਹ ਆਪਦੇ ਝੂਟੇ ਲੈ ਰਹੇ ਆ, ਪਿਕਨਿਕ ਮਨਾ ਮਨਾ ਰਹੇ ਨੇ। ਹੁਣ ਲੋਕ ਤੁਸੀਂ ਉਹ ਦਿਖਾ ਦਿਓ ਜ਼ੂਮ ਕਰਕੇ, ਤੁਰ ਕੇ ਉਹ ਬੁੜੀਆਂ ਜਾ ਰਹੀਆਂ, ਸਾਡੀਆਂ ਮਾਵਾਂ, ਭੈਣਾਂ, ਬੱਚੀਆਂ, ਉਹ ਤੁਰ ਕੇ ਬੰਨ੍ਹ ਦੇ ਉੱਤੇ ਜਾ ਰਹੀਆਂ ਨੇ। ਕਿਸੇ ਮੰਤਰੀ ਨੂੰ, ਕਿਸੇ ਲੀਡਰ ਨੂੰ ਕੋਈ ਇ- ਇਹਨਾਂ ਲੋਕਾਂ ਦਾ ਫਿਕਰ ਨਹੀਂ ਹੈ। ਉਹਨਾਂ ਨੂੰ ਆਪਦੀ ਜਿਹੜੀ ਉਹਨਾਂ ਰਾਜਨੀਤੀ ਚਮਕਾਉਣੀ ਆ, ਉਹ ਸਿਰਫ ਉਹਦੇ ਕਰਕੇ ਆ ਰਹੇ ਨੇ। ਇੱਕ ਇਧਰੋਂ ਪਿੱਛੇ ਤੋਂ ਆਏ ਆ ਅਸੀਂ, ਸਾਰਾ ਰਸਤਾ ਇਹਨਾਂ ਦੀਆਂ ਮੰਤਰੀਆਂ ਦੀਆਂ ਤੇ ਪ੍ਰਸ਼ਾਸਨ ਦੀਆਂ ਗੱਡੀਆਂ ਨੇ ਬੰਦ ਕੀਤਾ ਹੋਇਆ। ਦੇਖੋ, ਇਹ ਰਸਤੇ ਮੈਂ ਇਹਨਾਂ ਪ੍ਰਸ਼ਾਸਨ ਨੇ ਲੋਕਾਂ ਨੂੰ ਕੀ ਦਿੱਤਾ ਜਾਂ ਜਿਹੜੇ ਮੰਤਰੀ ਉਹ ਕੀ ਦੇ ਰਹੇ ਆ? ਜਿਹੜੀ ਇਹਨਾਂ ਲੋਕਾਂ ਲਈ ਰਾਹਤ ਲੈ ਕੇ ਲੋਕ ਆ ਰਹੇ ਆ, ਉਹਨਾਂ ਨੂੰ ਪਿੱਛੇ ਪਿੰਡ ਦੇ ਵਿੱਚ ਹੀ ਰੋਕਿਆ ਜਾ ਰਿਹਾ, ਉਹਨੂੰ ਇੱਥੇ ਨਹੀਂ ਆਉਣ ਦਿੱਤਾ ਜਾ ਰਿਹਾ, ਕਿਉਂਕਿ ਰਸਤਾ ਹੀ ਹੈ ਨਹੀਂ ਆਉਣ ਨੂੰ ਉਹਨਾਂ ਨੂੰ। ਰਾਹਤ ਜਿਹੜੀ ਰਾਹਤ ਲੋਕ ਲਿਆਉਂਦੇ ਆ, ਉਹ ਰੋਕੀ ਜਾ ਰਹੀ ਆ। ਆਪ ਸਿਰਫ ਫੋਟੋ ਬਣਾ ਖਿੱਚ ਕੇ, ਵੀਡੀਓ ਬਣਾ ਕੇ ਜਾਂ ਵੋਟਾਂ ਝੂਟੇ ਲੈ ਕੇ ਇਹ ਵਾਪਸ ਮੁੜ ਜਾਂਦੇ ਆ। ਲੋਕ ਵਿਚਾਰੇ ਪਾਣੀ।